ਜਿਹੜੇ ਕਾਨੂੰਨ ਇਹ ਲੈ ਕੇ ਮੋਦੀ ਸਰਕਾਰ ਆਈ ਸੀ ਤੁਹਾਨੂੰ ਪਤਾ ਕਿ ਨਵੰਬਰ 2020 ਦੇ ਵਿੱਚ ਕਾਨੂੰਨ ਤਕਰੀਬਨ 1 ਸਾਲ ਇਹ ਮੂਵਮੈਂਟ 1 ਸਾਲ ਤੋਂ ਚੰਦ ਦਿਨ ਅੱਗੇ ਚੱਲੀ ਤੇ 21 ਦੇ ਵਿੱਚ ਦਸੰਬਰ ਚ ਆ ਕੇ ਨਵੰਬਰ ਦੀ ਮੂਵਮੈਂਟ ਚੱਲੀ ਜਿਹੜੀ ਹੈ 21 ਦਸੰਬਰ ਦੇ ਵਿੱਚ ਮੋਦੀ ਨੇ ਉਹ ਸਾਰੇ ਕਾਨੂੰਨਾਂ ਨੂੰ ਮੰਨਣ ਦਾ ਵਾਅਦਾ ਕਰਕੇ ਵਾਪਸ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਦੋਂ ਕਾਨੂੰਨ ਵਾਪਸ ਲਏ ਨੇ ਕੋਈ ਸ਼ਰਤਾ ਬਣੀ ਆ ਮਤਲਬਦਾਰ ਖੱਲੇ ਕਰੋ ਜਿਹਦੇ ਵਿੱਚ ਇੱਕ ਵੱਡੀ ਸਾਰਿਆਂ ਨਾਲ ਵੱਡੀ ਸ਼ਰਤ ਸੀ ਕਿਸਾਨੀ ਦੀ ਸਾਰੇ ਹਿੰਦੁਸਤਾਨ ਦੀ ਕਿ ਜਿਹੜੀ ਮਿਨਿਮਮ ਸਪੋਰਟ ਪ੍ਰਾਈਸ ਹੈ ਉਹਨੂੰ ਅਸੀਂ ਲੀਗਲਾਈਜ਼ ਕਰਾ ਦੇ ਅਗਲੀ ਜਾਮਾ ਪਹਿਨਾ ਮੰਗ ਫਿਰ ਜਿਹੜੇ ਸਾਡੇ ਕਿਸਾਨ ਵੀਰ ਜਿਨ੍ਹਾਂ ਦੀ ਸ਼ਹਾਦਤ ਬਾਰਡਰ ਤੇ ਹੋਈ ਸੀ ਉਹਨਾਂ ਦੇ ਖਿਲਾਫ ਜਿੰਨੇ ਵੀ ਕੇਸ ਬਣੇ ਸੀ ਇੱਕ ਸਾਲ ਉਹ ਸਾਰੇ ਵਾਪਸ ਲਏ ਇਹ 700 ਤੋਂ ਵੱਧ ਜਿਹੜੀਆਂ ਸ਼ਾਂਤਾਂ ਹੋਈਆਂ ਸੀ ਇਹ ਉੱਥੇ ਇੱਕ ਫੈਸਲਾ ਕੀਤਾ ਗਿਆ ਸੀ ਯੂਨਿਟਸ ਨਾਲ ਸਯੁਕਤ ਕਿਸਾਨ ਮੋਰਚੇ ਦੇ ਸਾਰੇ ਹੀ ਆਊਟਫਿਟਸ ਦੇ ਜਿਹਦੇ 4 450 ਆਰਗੇਨਾਈਜੇਸ਼ਨ ਇਹ ਗੱਲ ਕਹੀ ਗਈ ਸੀ ਕਿ ਉਹਨਾਂ ਨੂੰ ਫਾਈਨੈਂਸ਼ਲੀ ਵੀ ਕੰਪਨਸੇਟ ਕਰਾਂਗੇ ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਸਾਡੀ ਸਰਕਾਰ ਜਿਹੜੀ ਪਾਰਟੀ ਦੀ ਸੀ ਕਾਂਗਰਸ ਦੀ ਉਹਨਾਂ ਨੇ 350 ਕਿਸਾਨਾਂ ਨੂੰ ਨੌਕਰੀ ਵੀ ਦਿੱਤੀ 5-5 ਲੱਖ ਰੁਪਏ ਲਈ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਇਸ਼ਕਤਾਂਸ ਗਵਰਨਮੈਂਟ ਆਫ ਇੰਡੀਆ ਨੇ ਸਾਰਿਆਂ ਨੂੰ ਵੱਡੀ ਬਦਕਿਸਮਤੀ ਦੀ ਗੱਲ ਹੈ ਮੋਦੀ ਸਾਹਿਬ ਨੇ ਕਾਨੂੰਨ ਵਾਪਸ ਲੈ ਲੇ ਬਟ ਉਹਨਾਂ ਦੀ ਇਹ ਚੁਣੀਆਰੇ ਕੋਈ ਵੀ ਕਾਗਜ਼ੀ ਤੌਰ ਤੇ ਨੋਟੀਫਿਕੇਸ਼ਨ ਨਹੀਂ ਕੀਤੀ ਜਿ ਅੱਜ ਵੀ ਵੇਖਿਆ ਜਾ ਕਾਨੂੰਨ ਬਕਾਇਦਾ ਤੌਰ ਉੱਥੇ ਦੇ ਉੱਥੇ ਹੀ ਮੈਨੂੰ ਹੁਣ ਆ ਪਾਈਏ ਹੁਣ ਇੱਕ ਮਿੰਟ ਜਿਹੜਾ ਸਾਡੇ ਕੁਝ ਸਯੁਕਤ ਕਿਸਾਨ ਮੋਰਚੇ ਨੇ ਕੁਝ ਆਰਗੇਨਾਈਜੇਸ਼ਨਸ ਇਹ ਫੈਸਲਾ ਕੀਤਾ ਕਿ ਇਸੇ ਮੂਵਮੈਂਟ ਫਿਰ ਸ਼ੁਰੂ ਕਰ ਤਿੰਨ ਚਾਰ ਦਫਾ ਉਹਨਾਂ ਦੀ ਸੈਂਟਰਲ ਗਵਰਨਮੈਂਟ ਦੇ ਮੰਤਰੀਆਂ ਨਾਲ ਗੱਲ ਹੋਈ ਜਿਹਦੇ ਵਿੱਚ ਭਗਵੰਤ ਮਾਨ ਜੀ ਜੀ ਮੰਤਰੀ ਜਿਹੜੇ ਨੇ ਉਹ ਵੀ ਵਿੱਚ ਵਿਚੋਲੇ ਵਿੱਚ ਬੈਠੇ ਸਾਰੇ ਮਸਲੇ ਹੁਣ ਇਹ ਹੈ ਕਿ ਤੁਸੀਂ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚ ਇਸ ਕਿਸਮ ਦੀਆਂ ਕਿਸਾਨਾਂ ਦੀਆਂ ਮੂਵਮੈਂਟਸ ਸੇ ਵਿਸ਼ੇਸ਼ ਤੌਰ ਤੇ ਯੂਰਪ ਵਿੱਚ ਚੱਲ ਕਪੜੇ ਫ੍ਰੈਂਚ ਪ੍ਰੈਜ਼ੀਡੈਂਟ ਮੈਕਰੋਂ ਜਿਹੜੇ ਨੇ ਉਹਨਾਂ ਨੇ ਫ੍ਰਾਂਸ ਦੇ ਵਿੱਚ ਬੈਠੇ ਹੋਏ ਕਿਸਾਨਾਂ ਨੂੰ ਬਕਾਇਦਾ ਤੌਰ 'ਤੇ ਉਹ ਆ ਕੇ ਮਿਲੇ ਫ੍ਰਾਂਸ ਚ ਚੱਲ ਰਹੀ ਜਰਮਨੀ ਚ ਚੱਲ ਰਹੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਚੱਲ ਰਹੀ ਇਹ ਬੜੀ ਵੱਡੀ ਬਦਕਿਸਮਤੀ ਦੀ ਗੱਲ ਹੈ ਕਿ ਜੇ ਕਿਸਾਨ ਵੀਰ ਆਪਣੀ ਗੱਲ ਹਿੰਦੁਸਤਾਨ ਦੀ ਸਰਕਾਰ ਨਾਲ ਤੇ ਕਿੱਥੇ ਕਰਨਾ ਸੀ ਆਪਣੇ ਦੇਸ਼ ਦੇ ਕੈਪੀਟਲ ਚ ਕਰਨੀ ਤੁਸੀਂ ਜੋ ਹਰਿਆਣੇ ਦੀ ਸਰਕਾਰ ਨੇ ਰਸਤਾ ਤਿਆਰ ਕੀਤਾ ਸਾਡਾ ਸ਼ੰਭੂ ਦਾ ਬਾਰਡਰ ਤੇ ਖਨੌਰੀ ਦਾ ਬਾਰਡਰ ਜਿਸ ਢੰਗ ਨਾਲ ਕਿਲਾ ਨਾਲ ਬਕਾਇਦਾ ਤੌਰ ਉਤੇ ਗਿੱਲ ਕਿਲਾ ਦਾ ਇਹੋ ਜਿਹਾ ਪ੍ਰਬੰਧ ਕੀਤਾ ਜਿਹੜਾ ਹੈ ਚੀਨ ਦੇ ਬਾਰਡਰ ਤੇ ਪਾਕਿਸਤਾਨ ਦੇ ਬਾਰਡਰ ਤੇ ਹੈ ਉਹਨਾਂ ਦੇ ਟ੍ਰੂਪਸ ਨੂੰ ਰੋਕਣ ਦਾ ਪ੍ਰਬੰਧ ਹੈ ਨਹੀਂ ਪੰਜਾਬ ਦੀ ਕਿਸਾਨੀ ਨੂੰ ਰੋਕਣ ਵਾਸਤੇ ਇਹਰ ਬਕਾਇਦਾ ਤੌਰ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਅਸੀਂ ਕਹਿੰਦੇ ਜੀ ਅਮਨ ਤੇ ਸ਼ਾਂਤੀ ਨਾਲ ਸਾਡੇ ਕਿਸਾਨ ਭਰਾ ਬੈਠੇ ਹੋਏ ਕੋਈ ਵੀ ਹਰਿਆਣੇ ਦੇ ਬਾਰਡਰ ਨੂੰ ਕਰਾਸ ਨਹੀਂ ਸੀ ਇਹ ਜੋ ਕੁਝ ਵੀ ਚੰਦ ਦੇਣ ਪਹਿਲੇ ਹਰਿਆਣੇ ਦੀ ਸਰਕਾਰ ਨੇ ਕੀਤਾ ਉਹਦੀ ਸਖਤ ਨਿਖੇਦੀ ਅਸੀਂ ਕਰਦੇ ਆ ਕਿਉਂਕਿ ਇਹ ਦੇਸ਼ ਦੀ ਪਛਾਣ ਮਹਾਤਮਾ ਬੁੱਧ ਦੇ ਨਾਮ ਇਸ ਦੇਸ਼ ਦੀ ਪਛਾਣ ਮਹਾਤਮਾ ਗਾਂਧੀ ਦਾ ਹੈ ਹਿੰਦੁਸਤਾਨ ਨੂੰ ਦੁਨੀਆ ਦੀ ਸਾਰਿਆਂ ਨੂੰ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ ਲੋਕਤੰਤਰ ਕਿਹਾ ਜਾਂਦਾ ਤੁਸੀਂ ਇਹੋ ਜਿਹਾ ਕੰਮ ਤੇ ਕਦੀ ਤਾਲਿਬਾਨੀਆਂ ਨੇ ਆਪਣੇ ਲੋਕਾਂ ਨਾਲ ਨਹੀਂ ਕੀਤਾ ਜੋ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਕਿਸਾਨੀ ਨਾਲ ਕੀਤਾ। ਹੁਣ ਉੱਤੇ ਮੈਂ ਹਸਪੀਟਲ ਚੋ ਗਿਆ ਆ। ਤਕਰੀਬਨ ਜਿਹੜਾ 2 300 ਸਾਡਾ ਕਿਸਾਨ ਫਟੜ ਪਿਆ। ਉਹਦੇ ਵਿੱਚ ਜ਼ਿਆਦਾ ਦੁਨਾਲੀ ਦੀਆਂ ਜਿਹੜੇ ਸ਼ਰਲਿਆਂ ਵਾਲੇ ਕਾਰਤੂਸ ਹੁੰਦੇ ਮੈਂ ਉਹ ਜਟਕੀ ਬੋਲੀ ਦੱਸਣ ਲੱਗਾ ਸ਼ਰਲਿਆਂ ਵਾਲੇ ਕਾਰਤੂਸ ਵਰਤੇ ਗਏ। ਉਹਦਾ ਕਾਰਨ ਇਹ ਅਸੀਂ ਸੋਚੀ ਪਹਿਲੀ ਗੱਲ ਤੇ ਵੇਖੋ ਇਹ ਹਿੰਦੁਸਤਾਨ ਦੀ ਆਰਮੀ ਕੋ ਵੈਪਨ ਨੇ ਇਹ ਹਿੰਦੁਸਤਾਨ ਦੀ ਪੁਲਿਸ ਕੋ ਵੈਪਨ ਨਹੀਂ ਦੁਨਾਲੀ ਇਹ ਪੈਰਾਮਿਲਟਰੀ ਫੋਰਸਿਸ ਕੋ ਨਹੀਂ ਪਹਿਲੀ ਗੱਲ ਤੇ ਦੀ ਇਨਵੈਸਟੀਗੇਸ਼ਨ ਹੋਣੀ ਜੈਨ ਇਨੀਆਂ ਦੁਨਾਲੀਆਂ ਕਿੱਥੋਂ ਆਈ ਫਿਰ ਹਰਿਆਣੇ ਪੁਲਿਸ ਦੇ ਨਾਲ ਚਿੱਟੇ ਕੱਪੜਿਆਂ ਦੇ ਵਿੱਚ ਸਿਵਲਿਅਨ ਕੱਪੜੇ ਤੇ ਇਹਨੇ ਲੋਕ ਕਿਸ ਤਰ੍ਹਾਂ ਆਏ ਜਿੰਨੇ ਵੀ ਸਾਡੇ ਵੀਰ ਫੱਟੜ ਹੋਏ ਨੇ ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਸਾਰੇ ਪੰਜਾਬ ਦੇ ਏਰੀਏ ਦੇ ਵਿੱਚ ਤਕਰੀਬਨ 5-400 ਘਾਜ਼ ਅੰਦਰ ਵੜ ਕੇ ਪਹਿਲੇ ਟਾਇਰ ਕਿਵੇਂ ਹੱਲ ਮਾਰੇ ਗਏ ਨੇ ਉਹਨਾਂ ਨੂੰ ਪਿੱਛੇ ਕਰਕੇ ਜਿਹੜੇ ਬਕਾਇਆ ਕਾਬੂ ਆ ਗਏ ਉਹਨਾਂ ਦੇ ਟਰੈਕਟਰ ਭੰਨ ਦਿੱਤੇ ਗਏ ਟਾਇਰ ਭੰਨ ਦਿੱਤੇ ਉਹਨਾਂ ਦਾ ਨੁਕਸਾਨ ਕੀਤਾ ਗਿਆ ਚਾਰ ਪੰਜ ਸਾਡੇ ਲੋਕਾਂ ਨੂੰ ਕਿਸਾਨ ਭਰਾਵਾਂ ਨੂੰ ਤੇ ਬੋਰੀਆਂ ਵਿੱਚ ਬੰਨ ਕੇ ਚੋੱਕੇ ਲੈ ਗਏ ਜਿੰਨਾਂ ਚੋ ਇੱਕ ਸਾਡਾ ਭਰਾ ਜਿਹੜਾ ਰੋहतक ਦੇ ਪੀਜੀਆਈ ਚੋਂ ਤੁਹਾਨੂੰ ਪਤਾ ਹੈ ਹਾਈ ਕੋਰਟ ਦੀ ਕੌਨਸਲ ਹਾਈ ਕੋਰਟ ਦੇ ਇੰਟਰਵੈਂਸ਼ਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਲੈ ਕੇ ਆਂਦੇ ਲੱਤਾਂ ਤੋੜ ਦਿੱਤੀਆਂ ਗਈਆਂ ਜਵਾੜੇ ਤੋੜ ਦਿੱਤੇ ਗਏ ਬਾਹਾਂ ਤੋੜ ਦਿੱਤੀਆਂ ਹੁਣ ਜਿੱਥੇ ਅਸੀਂ ਜਾਏ ਆ ਸਾਰੇ ਨੌਜਵਾਨ ਵੀਰਾਂ ਦੇ ਗੋਲੀਆਂ ਦੇ ਪੈਲਟ ਵੱਜੇ ਉਹਦਾ ਮਤਲਬ ਇਹ ਸੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿ ਪੈਲਟ ਤਾਂ ਮਾਰੇ ਕੇ ਦਾ ਤਬਾਕਾ ਜ਼ਿਆਦਾ ਹੁੰਦਾ ਹੈ